ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਅੱਜ ਆਪਾਂ ਲੱਗੇ ਹਾਂ ਵੀਡੀਓ ਸ਼ੂਟ ਕਰਨ ਕਟਿੰਗ ਦੀ ਤੇ ਸਟਿਚਿੰਗ ਦੀ। ਪੂਰੀ ਵੀਡੀਓ ਤੁਹਾਨੂੰ ਜ਼ਰੂਰ ਦਿਖਾਉਂਗੀ ਮੈਂ। ਤੇ ਆਹ ਦੇਖੋ, ਮੈਂ ਮੋਢੇ ਦੀ ਕਾਟ ਪਾ ਲਈ ਹੈ। ਉਹ ਪਹਿਲਾਂ ਮੇਰੀ ਥੋੜ੍ਹੀ ਵੀਡੀਓ ਕੱਟੀ ਗਈ, ਉਹ ਮੇਰੀ ਬੇਟੇ ਤੋਂ ਫੋਨ ਬੰਦ ਹੋ ਗਿਆ ਇਸ ਕਰਕੇ। ਤੇ ਚਲੋ ਹੁਣ ਆਪਾਂ ਫਿਟਿੰਗ ਦੀਆਂ ਲਾਉਂਦੇ ਹਾਂ ਨਿਸ਼ਾਨੀਆਂ। ਆਹ ਦੇਖੋ, ਮੈਂ ਮਾਰਕੇ ਨਾਲ ਪੱਕਾ ਕਰ ਰਹੀ ਹਾਂ। ਪਹਿਲਾਂ ਮੈਂ ਮਾਰਕੇ ਨਾਲ ਨਿਸ਼ਾਨ ਲਾਇਆ ਸੀ, ਹੁਣ ਮੈਂ ਪੈਨ ਨਾਲ ਪੱਕਾ ਕਰਦੀ ਹਾਂ। ਮੈਂ ਜ਼ਿਆਦਾਤਰ ਪੈਨ ਨਾਲ ਹੀ ਨਿਸ਼ਾਨ ਲਾਉਂਦੀ ਹਾਂ ਤਾਂ ਕਿ ਫਿਰ ਉਹ ਮਿਟਦੇ ਨਹੀਂ ਹੈਗੇ। ਤੇ ਆਹ ਆਪਾਂ ਲਾ ਲਈ ਕਮਰ ਦੀ ਨਿਸ਼ਾਨੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਹਿੱਪ ਤੇ। ਇਹ ਮੈਂ ਨਾਪ ਦੇ ਮੁਤਾਬਿਕ, ਜਿੱਦਾਂ ਦਾ ਮੇਰੇ ਕੋਲ ਨਾਪ ਆਇਆ, ਮੈਂ ਉਹਦੇ ਮੁਤਾਬਕ ਨਿਸ਼ਾਨ ਹੈ। ਤੁਸੀਂ ਆਪਣੇ ਨਾਪ ਦੇ ਮੁਤਾਬਕ ਲਾ ਸਕਦੇ ਹੋ, ਹੈ ਨਾ। ਤੇ ਮੈਂ ਬੜੀ ਬਰੀਕੀ ਤੇ, ਹੈ ਨਾ, ਬੜੀ ਬਰੀਕੀ ਦੇ ਤਰੀਕੇ ਨਾਲ ਇਹ ਤੁਹਾਨੂੰ ਕਟਿੰਗ ਤੇ ਸਟਿਚ ਦੱਸਾਂਗੀ। ਤੇ ਆਹ ਦੇਖੋ, ਮੈਂ ਪਲੋਈਆਂ ਦੇ ਨਿਸ਼ਾਨ ਲਗਾ ਲਏ। ਮੈਂ ਸਵਾ ਤਿੰਨ ਤੇ ਪਲੋਈ ਪਾਉਂਦੀ ਹਾਂ। ਜਦੋਂ ਆਪਾਂ ਦੂਜੇ ਲੋਟ ਕਰਾਂਗੇ ਤਾਂ ਸਾਢੇ ਛੇ ਤੇ ਆਜੂ। ਸੱਤ ਇੰਚ ਪਲੋਈ ਦੀ ਲੰਬਾਈ ਹੈ। ਤੇ ਚਲੋ ਜੀ, ਆਪਾਂ ਇਹ ਵੀ ਲਾ ਲਏ ਨਿਸ਼ਾਨ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਤੇ ਹਾਂਜੀ, ਵੀਡੀਓ ਆ ਦੇਖੋ ਜੀ, ਆਹ ਆਪਾਂ ਕਟਿੰਗ ਕਰਤਾ ਵਾਧੂ ਘਾਟੂ ਕੱਪੜਾ। ਜਿਵੇਂ ਕਿਸੇ ਭੈਣ ਨੇ ਨਾ ਘਰੇ ਸੂਟ ਤਿਆਰ ਕਰਨਾ ਹੁੰਦਾ, ਨਹੀਂ ਇੰਨੀ ਨੌਲੇਜ ਹੁੰਦੀ, ਹੈ ਨਾ। ਚਲੋ ਮੈਂ ਤਾਂ ਹੁਣ ਸਿਲਾਈ ਕਰਦੀ ਹਾਂ, ਤਾਂ ਕਰਕੇ ਮੈਂ ਇਸ ਵੀਡੀਓ 'ਚ ਨਾ, ਤਾਂਹੀਓ ਮੈਂ ਇਹ ਵੀਡੀਓ ਬੋਲ ਕੇ ਬਣਾਈ ਆ, ਤਾਂ ਕਿ ਵੀ ਜੋ ਵੀ ਤੁਹਾਨੂੰ ਨਹੀਂ ਵੀ ਕੋਈ ਚੀਜ਼ ਸਮਝ ਆਉਂਦੀ ਨਾ, ਤੁਸੀਂ ਮੈਨੂੰ ਕਮੈਂਟ 'ਚ ਬਾਕਸ 'ਚ ਦੱਸਿਓ ਜ਼ਰੂਰ। ਮੈਂ ਤਾਂ ਫਿਰ ਉਸ ਟੋਪਿਕ 'ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੂੰਗੀ। ਤੇ ਆਹ ਦੇਖੋ, ਜਿਵੇਂ ਕਈ ਭੈਣਾਂ ਕਹਿੰਦੀਆਂ ਨੇ ਸਾਡਾ ਤੀਰਾ ਡਿੱਗਦਾ, ਸਾਡਾ ਗਲਾ ਇੱਧਰ ਉੱਧਰ ਨੂੰ ਜਾਂਦਾ ਨਾ, ਤਾਂ ਮੈਂ ਇਹ ਸਵਾ ਦੋ ਤੇ ਨਿਸ਼ਾਨ ਲਾਉਂਦੀ ਹੁੰਦੀ ਹਾਂ ਗਲੇ ਦੇ, ਤਾਂ ਕਿ ਜਦੋਂ ਆਪਾਂ ਗਲਾ ਗੁਲਾ ਜੜ ਦਿੰਦੇ ਹਾਂ, ਫਿਰ ਆਪਾਂ ਫੋਲਡ ਕਰਦੇ ਹਾਂ ਤਾਂ ਉਹ ਢਾਈ 'ਤੇ ਆ ਜਾਂਦਾ। ਜੇ ਹੁਣ ਆਪਾਂ ਢਾਈ 'ਤੇ ਗਲੇ ਦੇ ਨਿਸ਼ਾਨ ਲਗਾ ਦਾਂਗੇ ਤਾਂ ਉਹ ਪੌਣੇ ਤਿੰਨ 'ਤੇ ਚਲਿਆ ਜਾਂਦਾ। ਉਹਦੇ ਨਾਲ ਬਹੁਤ ਦਿੱਕਤ ਆਉਂਦੀ ਆ, ਤੀਰਾ ਡਿੱਗਦਾ ਕਹਿ ਲਓ, ਮੋਢਾ ਇੱਧਰ ਉੱਧਰ ਨੂੰ ਜਾਂਦਾ ਅਤੇ ਹੈ ਨਾ ਬੰਦਾ ਨਾ ਕੰਫਰਟੇਬਲ ਹੋ ਸਕਦਾ, ਸਾਰਾ ਦਿਨ ਮੋਢਾ ਹੀ ਠੀਕ ਕਰਦਾ ਰਹਿੰਦਾ। ਪਰ ਮੈਂ ਇਸ ਤਰ੍ਹਾਂ ਸਵਾ ਦੋ ਤੇ ਨਿਸ਼ਾਨ ਲਾ ਕੇ ਕਟਾਈ ਕਰਦੀ ਹਾਂ ਗਲੇ ਦੀ, ਮੇਰੇ ਗਲੇ ਵਧੀਆ ਪਰਫੈਕਟ ਬਣ ਕੇ ਤਿਆਰ ਹੁੰਦੇ। ਮੈਨੂੰ ਕਦੇ ਵੀ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਆਉਂਦੀ ਕਿਸੇ ਵੀ ਭੈਣ ਦੀ ਵੀ ਸਾਡਾ ਤੀਰਾ ਡਿੱਗਦਾ ਜਾਂ ਨਹੀਂ ਨਾ। ਚਲੋ ਜੇ ਕਿਸੇ ਨੇ ਕਹਿ ਲਓ ਕੁੜੀ ਕੱਤਰੀ ਨੇ ਡੀਪ ਗਲਾ ਤਿਆਰ ਕਰਵਾਉਣਾ ਹੁੰਦਾ, ਜਿਵੇਂ ਕਹਦੇ ਹੈ ਨਾ ਪਾਰਟੀ ਵੇਅਰ ਸੂਟ ਤਿਆਰ ਕਰਨਾ, ਲਾਈਨਿੰਗ ਵਾਲੇ ਫੈਂਸੀ ਸੂਟ, ਉਹਨਾਂ ਦਾ ਤਾਂ ਚਲੋ ਹੁਣ ਕੁੜੀਆਂ ਲਟਕਣ ਵਗੈਰਾ ਲਗਵਾ ਲੈਂਦੀਆਂ ਜਾਂ ਡੀਪ ਗਲੇ ਪਾਉਂਦੀ, ਉਹਨਾਂ 'ਤੇ ਤਾਂ ਆਪਾਂ ਨੂੰ ਟੀਚਿੰਗ ਲਾਉਣੀ ਪੈਂਦੀ ਹੈ ਨਾ। ਉਹ ਤਾਂ ਹੁਣ ਆਪਾਂ ਜਿਹੜੇ ਸਟਿਚਿੰਗ ਕਰਦੇ ਭੈਣਾਂ, ਉਹਨਾਂ ਨੂੰ ਪਤਾ ਹੀ ਆ ਵੀ ਆਪਾਂ ਨੂੰ ਗਲਾ ਡੀਪ ਬਣਾਉਣਾ ਤਾਂ ਉਹ ਤਾਂ ਫਿਰ ਜਾਊਗਾ ਹੀ ਇੱਧਰ ਉੱਧਰ ਨੂੰ।
ਤੇ ਚਲੋ ਨਹੀਂ, ਕਈ ਵਾਰ ਤਾਂ ਵੈਸੇ ਐਂ ਹੁੰਦਾ, ਜਿਹੜੀਆਂ ਹੁਣ ਵੱਧ ਜਿਨ੍ਹਾਂ ਨੂੰ ਐਕਸਪੀਰੀਅੰਸ ਆ ਹਨਾ, ਭੈਣ ਬੁਟੀਕ ਵਾਲੀਆਂ ਭੈਣਾਂ, ਉਹ ਤਾਂ ਉਸ ਹਿਸਾਬ ਨਾਲ ਤੀਰੇ ਦੀ ਕਟਿੰਗ ਕਰਦੀਆਂ ਨੇ। ਜਿਹੜੀਆਂ ਹੁਣ ਮੇਰੇ ਵਰਗੀਆਂ ਭੈਣਾਂ ਅਣਜਾਣ ਆ, ਕਹਿ ਲਓ ਵੀ ਇੰਨੀ ਨਹੀਂ ਨੌਲੇਜ ਹੁੰਦੀ ਨਾ, ਤੀਰੇ ਦਾ ਨਹੀਂ ਪਤਾ ਲੱਗਦਾ, ਉਹਨਾਂ ਤੋਂ ਕਈ ਵਾਰ ਤੀਰਾ ਵੱਧ ਘੱਟ ਕੱਟਿਆ ਜਾਂਦਾ ਅਤੇ ਉਹਦੇ ਵਿੱਚ ਬਹੁਤ ਦਿੱਕਤਾਂ ਆਉਂਦੀਆਂ ਨੇਗੀ, ਕਿਉਂਕਿ ਜਿੰਨਾ ਆਪਾਂ ਗਲੇ ਦੀ ਚੌੜਾਈ ਵਧਾਵਾਂਗੇ ਉਸ ਤਰ੍ਹਾਂ ਹਿਸਾਬ ਨਾਲ ਆਪਾਂ ਨੂੰ ਤੀਰਾ ਘਟਾਉਣਾ ਪੈਂਦਾ। ਕਈਆਂ ਨੂੰ ਨਹੀਂ ਪਤਾ, ਤੀਰਾ ਉਨਾ ਹੀ ਕਟਿੰਗ ਕਰਨਾ ਕਰ ਦਿੰਦੇ ਆ ਜਿਵੇਂ ਆਪਾਂ ਕਹਿ ਲਓ, ਤਾਂ ਫਿਰ ਉਹਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ, ਹੈ ਨਾ। ਅਤੇ ਇਸ ਕਰਕੇ ਚਲੋ ਵੀ ਤੁਸੀਂ ਕਮੈਂਟ ਬਾਕਸ 'ਚ ਮੈਨੂੰ ਦੱਸਿਓ ਜ਼ਰੂਰ, ਕਿਸੇ ਵੀ ਚੀਜ਼ ਦੀ ਤੁਹਾਨੂੰ ਨਹੀਂ ਵੀ ਸਮਝ ਲੱਗੂਗੀ ਤਾਂ ਮੈਂ ਕੋਸ਼ਿਸ਼ ਕਰੂੰਗੀ ਤੇ ਮੈਂ ਉਸ ਟੋਪਿਕ 'ਤੇ ਵੀਡੀਓ ਬਣਾਵਾਂ ਅਤੇ ਤੁਹਾਡੇ ਨਾਲ ਹੈ ਨਾ ਸ਼ੇਅਰ ਕਰਾਂ ਵੱਧ ਤੋਂ ਵੱਧ।
ਤੂੰ ਕੱਪੜੇ ਤੇ ਮਾਰਿਆ ਕਰ, ਮੇਰੇ ਵੀ ਨਹੀਂ ਨਾ ਧਿਆਨ ਦਿਆ ਕਰ।
ਅਤੇ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਕਮੈਂਟ ਕਰਿਓ। ਹਾਂ, ਆਹ ਮੈਂ ਬਾਹਾਂ ਦੀ ਕਟਿੰਗ ਹੈ, ਆਹ ਮੋਢਿਆਂ ਦੀ ਕਾਟ ਪਾਤੀ ਹੈ। ਅਤੇ ਚਲੋ ਜੀ, ਬਾਹਾਂ ਦੀ ਹੋ ਗਈ ਕਟਿੰਗ। ਹੁਣ ਆਪਾਂ ਚੱਲਦੇ ਹਾਂ ਮਸ਼ੀਨ 'ਤੇ, ਹੁਣ ਆਪਾਂ ਕਰਾਂਗੇ ਸਟਿਚਿੰਗ। ਅਤੇ ਵੀਡੀਓ 'ਤੇ ਬਣੇ ਰਹੋ, ਵੀਡੀਓ ਐਂਡ ਤੱਕ ਦੇਖਿਓ। ਮੈਂ ਬੜੇ ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ ਦੱਸਣ ਲੱਗਿਆ। ਦੇਖੋ, ਆਹ ਆਪਾਂ ਗਲਾ ਜੜ ਲਿਆ, ਇਹ ਮੇਰਾ ਆਸਣ ਚੋਂ ਨਿਕਲਿਆ ਸੀ ਕੱਪੜਾ ਅਤੇ ਆਪਾਂ ਇਹ 'ਤੇ ਗਲਾ ਹੈ ਨਾ, ਗਲੇ ਮੈਂ ਬੁਕਰਮ ਵਾਲੇ ਵੀ ਜੜ ਦਿੰਦੀ ਹਾਂ। ਵੈਸੇ ਮੈਂ ਜ਼ਿਆਦਾਤਰ ਘਰੇ ਕਟਿੰਗ ਕਰਦੀ ਹਾਂ ਬੁਕਰਮ ਦੀ, ਅਤੇ ਉਹ ਵੀ ਮੇਰੀਆਂ ਵੀਡੀਓ ਇਸ ਚੈਨਲ 'ਤੇ ਪਾਈਆਂ ਹੋਈਆਂ। ਜੇ ਕਿਸੇ ਭੈਣ ਨੂੰ ਦੇਖਣੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ, ਲਿੰਕ ਕਰਕੇ ਤੁਸੀਂ ਬੈ ਦੇਖ ਸਕਦੇ ਹੋ। ਅਤੇ ਵੈਸੇ ਤਾਂ ਮੈਂ ਕਟਿੰਗ ਦੀਆਂ ਵੀਡੀਓ ਬਹੁਤ ਪਾਈਆਂ ਪਹਿਲਾਂ, ਬੇਟੀਆਂ ਨੇ Song ਲਾ ਕੇ ਪਾਈਆਂ। ਮੈਨੂੰ ਇੰਨਾ ਵੀਡੀਓ ਬਾਰੇ ਪਤਾ ਹੈ ਨਹੀਂ। ਚਲੋ ਬੇਟੀਆਂ ਹੁਣ ਪੜ੍ਹੀਆਂ, ਕਹਿੰਦੇ ਹੁੰਦੇ ਪੜ੍ਹਦੇ ਆ ਬੱਚੇ ਹੈ ਨਾ, ਇਹਨਾਂ ਨੂੰ ਫੋਨ ਚਲਾਉਣਾ ਆਉਂਦਾ। ਹੁਣ ਆਪਾਂ ਨੇ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ ਵੀ ਆਪਾਂ ਫੋਨ ਨਾਲ ਇੰਨਾ ਮੱਥਾ ਮਾਰੀਏ। ਚਲੋ ਬੱਚਿਆਂ ਨੇ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਹੈ ਨਾ, ਤੁਹਾਡੇ ਭੈਣਾਂ ਭਾਈਆਂ ਦੇ ਸਪੋਰਟ ਅਤੇ ਪਿਆਰ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਬਾਕੀ ਕਹਿੰਦੇ ਜੋ ਵਾਹਿਗੁਰੂ ਕਰਦਾ ਵਧੀਆ ਹੀ ਕਰਦਾ ਹੈ ਨਾ। ਆਪਾਂ ਕਹਿੰਦੇ ਹਾਂ ਕੋਈ ਵੀ ਕੰਮ ਆ ਬਸ ਬੱਚੇ ਸਹੀ ਤਰੀਕੇ ਨਾਲ ਕਰਨ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ ਹੈ ਨਾ। ਚਲੋ ਇਹਦੇ 'ਚ ਵੀ ਬੱਚਿਆਂ ਨੂੰ ਕੁਛ ਚੰਗਾ ਹੀ ਲੱਗਿਆ ਹੋਣਾ, ਬੱਚੇ ਕਹਿੰਦੇ ਮੰਮੀ ਚਲੋ ਆਪਾਂ ਵੀਡੀਓ ਬਣਾ ਕੇ ਵੀ YouTube 'ਤੇ ਨੇ। ਮੈਂ ਕਿਹਾ ਚਲੋ ਠੀਕ ਹੈ। ਆ ਦੇਖੋ, ਮੈਂ ਗਲਾ ਜੜ ਲਿਆ ਮੂਹਰਲਾ। ਦੇਖੋ, ਮੈਂ ਇਸ ਤਰ੍ਹਾਂ ਨਾਲ ਕੱਚਾ ਕਰ ਲੈਣਾ, ਮੋਟਾ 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 ਬੱਖੀਆ ਕਰਕੇ। ਤੁਸੀਂ ਦੇਖਿਓ ਇਸ ਗਲੇ ਦੀ ਕਿੰਨੀ ਸਫਾਈ ਆਉਂਦੀ ਹੈ। ਮੇਰਾ ਹਾਲੇ ਤੱਕ ਕਦੇ ਵੀ ਕਿਸੇ ਭੈਣ ਦਾ ਹੈ ਨਾ ਕਹਿ ਲਓ ਵੀ ਕਦੇ ਵੀ ਮੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲਿਆ ਜਿਨ੍ਹਾਂ ਦੇ ਮੈਂ ਕੱਪੜੇ ਸਟਿਚ ਕਰਦੀ ਹਾਂ। ਹੁਣ ਮੇਰਾ ਥੋੜ੍ਹਾ ਬੇਬੀ ਛੋਟਾ ਹੋਣ ਕਰਕੇ ਮੇਰਾ ਥੋੜ੍ਹਾ ਕੰਮ ਘਟਾਇਆ ਹੋਇਆ। ਚਲੋ ਇਹ ਤਾਂ ਹੁਣ ਬੱਚਿਆਂ ਦੇ ਜੂਨ ਦੀਆਂ ਛੁੱਟੀਆਂ ਸੀ, ਚਲੋ ਮੇਰੇ ਗਾਹਕ ਨੇ ਉਹ ਕਹਿਣ ਲੱਗ ਗਏ ਵੀ ਹੁਣ ਤਾਂ ਤੁਸੀਂ ਬੱਚਿਆਂ ਨੂੰ ਛੁੱਟੀਆਂ ਨੇ, ਹੁਣ ਤਾਂ ਸਾਡੇ ਕੱਪੜੇ ਤਿਆਰ ਕਰ ਦੋਗੇ ਨਾ। ਅਤੇ ਇਸ ਕਰਕੇ ਮੈਂ ਕੱਪੜੇ ਜ਼ਿਆਦਾ ਫੜ ਲਏ, ਨਹੀਂ ਤਾਂ ਮੈਂ ਜ਼ਿਆਦਾਤਰ ਹੁਣ ਕੱਪੜੇ ਬਹੁਤ ਘੱਟ ਫੜਦੀ ਹਾਂ, ਕਿਉਂਕਿ ਬੱਚੇ ਦਾ ਤੁਹਾਨੂੰ ਪਤਾ ਹੀ ਹੈ ਨਾ, ਛੋਟਾ ਬੱਚਾ ਟਿਕੇ ਨਾ ਟਿਕੇ, ਸਾਰਾ ਦਿਨ ਬੱਚਿਆਂ ਨੇ ਸਕੂਲ ਵੀ ਜਾਣਾ ਹੁੰਦਾ, ਪੜ੍ਹਾਈ ਤੁਹਾਨੂੰ ਪਤਾ ਸਭ ਕੁਛ ਦੇਖਣਾ ਪੈਂਦਾ। ਮੇਨ ਚੀਜ਼ ਹੈ ਬੱਚਿਆਂ ਦੀ ਪੜ੍ਹਾਈ ਹੈ ਨਾ। ਵੀ ਆਪਾਂ ਨੂੰ ਹੁੰਦਾ ਘਰ ਦੀਆਂ ਮਜਬੂਰੀਆਂ ਅਤੇ ਹਾਲਾਤਾਂ ਦੇ ਕਾਰਨ ਮੈਨੂੰ ਹੁੰਦਾ ਮੇਰੇ ਬੱਚਿਆਂ ਦੀ ਪੜ੍ਹਾਈ ਨਾ ਛੁੱਟੇ। ਅਤੇ ਆਹ ਦੇਖੋ, ਆਹ ਹੈ ਨਾ, ਜਦੋਂ ਆਪਾਂ ਪਲੋਈਆਂ ਪਾ ਲੈਂਦੇ ਹਾਂ ਫਰੰਟ ਲਈ, ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਤਾਂ ਥੋੜ੍ਹਾ ਜਿਹਾ ਕੱਪੜਾ ਵੱਧ ਜਾਂਦਾ, ਉਹ ਮੈਂ ਕਟਿੰਗ ਕਰਤਾ। ਅਤੇ ਆਹ ਦੇਖੋ, ਬੈਕ 'ਤੇ ਵੀ ਥੋੜ੍ਹਾ, ਚਲੋ ਉਨੀ ਨਿੱਕੀ ਤਾਂ ਹੋ ਹੀ ਜਾਂਦਾ।
ਲਓ ਜੀ, ਹੁਣ ਆਪਾਂ ਉੱਪਰੋਂ ਹਨਾ ਮੋਢੇ ਨੂੰ ਜੋੜਦੇ ਹਾਂ, ਮਗਰਲਾ ਤੇ ਮੂਹਰਲਾ ਪੀਸ ਦੋਨੇ ਆਪਾਂ ਜੋੜਦੇ ਨੇ ਇਸ ਤਰ੍ਹਾਂ। ਚਲੋ ਜੀ, ਹੁਣ ਆਪਾਂ ਦੂਸਰੇ ਪੀਸ ਤੇ ਸਿਲਾਈ ਲਾਉਂਦੇ ਹਾਂ। ਆਹ ਮੈਂ ਫਿਟਿੰਗ ਦੀਆਂ ਨਿਸ਼ਾਨੀਆਂ ਲਾ ਲਈਆਂ। ਉਹ ਮੇਰਾ ਬੱਚਾ ਰੋਂਦਾ ਸੀ, ਮੈਂ ਥੋੜ੍ਹਾ ਟਾਈਮ ਉਹਨੂੰ ਬੁਲਾਉਣ ਲੱਗ ਗਈ ਤੇ ਉਹਦੇ ਕਰਕੇ ਮੈਂ ਤੁਹਾਨੂੰ ਪੂਰੀ ਇਹ ਦਿਖਾ ਨਹੀਂ ਪਾਈ। ਆਹ ਹੁਣ ਆਪਾਂ ਬਾਜੂ ਤੇ ਸਿਲਾਈਆਂ ਲਾ ਲੈਂਦੇ ਹਾਂ। ਆਹ ਦੇਖੋ, ਮੈਂ ਮੋਢਾ ਨਾਪ ਲਿਆ। ਇਹ ਮੋਢਾ ਜਦੋਂ ਆਪਾਂ ਨਾਪਦੇ ਨਾ, ਇਹਦੇ ਨਾਲੋਂ ਕਹਿ ਲਓ ਅੱਧਾ ਇੰਚ, ਅੱਧੇ ਇੰਚ ਥੋੜ੍ਹਾ ਜਿਹਾ ਘੱਟ ਰੱਖ ਲਓ। ਜਾਂਦੀ ਪੈਰ ਕੇ ਨਾ, ਜਦੋਂ ਮੋਢਾ ਜਿੰਨਾ ਆਪਣਾ ਕਮੀਜ਼ ਦਾ ਉਸ ਹਿਸਾਬ ਨਾਲ ਰੱਖ ਕੇ ਨਾਪਾਂਗੇ, ਪੈਰ ਕੁ ਵਧਾ ਕੇ ਰੱਖਿਓ, ਤਾਂ ਕਿ ਫਿਰ ਹੈ ਨਾ ਬਾਂਹ ਜੜਨ 'ਚ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ, ਕਿਉਂਕਿ ਬਾਂਹ ਦਾ ਕੱਪੜਾ ਜਿੰਨਾ ਜ਼ਿਆਦਾ ਢਿੱਲਾ ਹੋਊਗਾ ਉਨਾ ਜ਼ਿਆਦਾ ਹੀ ਮੋਢਾ ਵਧੀਆ ਜੜਿਆ ਜਾਂਦਾ। ਕਈ ਵਾਰ ਆਪਣਾ ਬਾਂਹ ਦਾ ਕੱਪੜਾ ਕੱਸ ਪੈਣ ਲੱਗ ਜੇ ਤਾਂ ਤੁਹਾਨੂੰ ਪਤਾ ਖਿੱਚ ਪੈਣ ਲੱਗ ਜਾਂਦੀ, ਵਲ ਵੁਲ ਪੈਣ ਲੱਗ ਜਾਂਦੇ ਆ ਹੈ ਨਾ। ਪਰ ਮੈਨੂੰ ਇੱਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ, ਮੈਂ ਇਸ ਤਰੀਕੇ ਨਾਲ ਹੀ ਬਾਂਹ ਜੜਦੀ ਹਾਂ। ਆਹ ਦੇਖੋ, ਕਿਉਂਕਿ ਜਦੋਂ ਆਪਾਂ ਗਲਾਈ 'ਚ ਜੜਨਾ ਮੋਢਾ ਤਾਂ ਹੈ ਨਾ ਉਹ ਕੱਪੜਾ ਆਪਣੇ ਆਪ ਸੈੱਟ ਹੋ ਜਾਣਾ। ਜੇ ਬਾਹਾਂ ਦਾ ਕੱਪੜਾ ਥੋੜ੍ਹਾ ਢਿੱਲਾ ਹੋਊਗਾ ਤਾਂ ਫਿਰ ਆਪਣੇ ਆਪ ਸੈਟਿੰਗ ਆ ਜਾਂਦੀ ਹੈ। ਅਤੇ ਮੈਂ ਤਾਂ ਐਂ ਜੜਦੀ ਹਾਂ। ਆਹ ਦੇਖੋ, ਮੇਰੇ ਕੱਪੜਾ ਬਿਲਕੁਲ ਵੀ ਵਧਿਆ ਘਟਿਆ ਨਹੀਂ, ਵਧੀਆ ਠੀਕ ਹੈ, ਮੋਢਾ ਮੇਰਾ ਜੜਿਆ ਜਾਣਾ ਇਸ ਤਰ੍ਹਾਂ। ਅਤੇ ਹੁਣ ਮੈਂ ਇੱਕ ਵਾਰ ਇਹ ਜੜ ਕੇ ਇਹ ਦੇਖੋ, ਇਹਨੂੰ ਹੁਣ ਡਬਲ ਸਿਲਾਈ ਲਾਉਣੀ ਆ। ਮੈਂ ਹਰ ਇੱਕ ਕੱਪੜੇ 'ਤੇ ਡਬਲ ਸਿਲਾਈ ਲਾਉਂਦੀ ਹਾਂ। ਅਤੇ ਦੇਖੋ ਨਾ, ਆਪਾਂ ਹੁਣ ਜਦੋਂ ਕੰਮ ਕਰਨ ਹੀ ਲੱਗ ਗਏ ਹੈ ਨਾ, ਮੈਨੂੰ ਐਂ ਹੁੰਦਾ ਚੰਗੀ ਤਰ੍ਹਾਂ ਕਰਾਂ। ਮੈਂ ਕਦੇ ਵੀ ਐਂ ਕਿਸੇ ਵੀ ਸੂਟ 'ਤੇ ਵੀ ਸਿੰਗਲ ਸਿਲਾਈ ਲਾਈ, ਮੈਂ ਡਬਲ ਹੀ ਸਿਲਾਈਆਂ ਲਾਉਂਦੀ ਹਾਂ। ਅਤੇ ਮੇਰਾ ਕੱਪੜਾ ਕਹਿ ਦਿੰਦੀਆਂ ਨੇ ਭੈਣਾਂ ਵੀ ਤੁਹਾਡੇ ਕੱਪੜੇ ਦੀ ਸਿਲਾਈ ਕਦੇ ਵੀ ਨਹੀਂ ਉਧੜਦੀ। ਅਤੇ ਲਓ ਜੀ, ਆਹ ਆਪਾਂ ਹੁਣ ਕਮੀਜ਼ ਦੀ ਹੋ ਗਈ ਆਪਣੀ ਸਟਿਚਿੰਗ ਪੂਰੀ। ਹੁਣ ਆਪਾਂ ਨੀਚੋਂ ਪੱਲਾ ਮੈਂ ਸੂਈਆਂ ਨਾਲ ਕੱਚਾ ਕਰ ਲਿਆ ਸੀ। ਮੈਂ ਜ਼ਿਆਦਾਤਰ ਸੂਈ ਨਾਲ ਹੀ ਕੱਚਾ ਕਰਦੀ ਹਾਂ, ਕਿਉਂਕਿ ਉਹ ਮੈਨੂੰ ਉਧੇੜਨ 'ਚ ਵੀ ਸੌਖਾ ਅਤੇ ਸਾਈਡਾਂ ਦਾ ਹਜੇ ਮੈਂ ਕੱਚਾ ਕਰਨਾ ਗਾ। ਪਹਿਲਾਂ ਮੈਂ ਨੀਚੋਂ ਤਰਪਾਈ ਕਰੂੰਗੀ। ਚਲੋ ਜੀ, ਹੁਣ ਆਪਣੀ ਆਹ ਸਲਵਾਰ ਬਣ ਕੇ ਤਿਆਰ ਸੀ। ਮੈਂ ਤੁਹਾਨੂੰ ਸਵੇਰੇ ਇਸ ਚੈਨਲ 'ਤੇ ਕਟਿੰਗ ਦੀ ਵੀ ਵੀਡੀਓ ਪਾਈ ਹੋਈ ਆ, ਅਤੇ ਜੇ ਕਿਸੇ ਮੇਰੀ ਭੈਣ ਨੇ ਦੇਖਣੀ ਆ ਤਾਂ ਜਾ ਕੇ ਦੇਖ ਸਕਦੀ ਆ। ਅਤੇ ਜੇ ਵੀਡੀਓ ਵਧੀਆ ਲੱਗੀ ਹੈ ਨਾ, ਤੁਹਾਡੇ ਵਧੀਆ ਲੱਗੀ ਤਾਂ ਕਮੈਂਟ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਤਾਂ ਕਿ ਮੈਂ ਜਿਹੜੀ ਵੀ ਕੋਈ ਨਵੀਂ ਵੀਡੀਓ ਲੈ ਕੇ ਆਵਾਂ ਤਾਂ ਉਹਦਾ ਲਿੰਕ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਆਪਾਂ ਲੱਗੇ ਹੁਣ ਵੀਡੀਓ ਸਮਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।